ਲੋ ਜੀ, ਬਾਜੀ ਸਾਂਝੀ ਹੋ ਗਈ। ਜਿਹੜੇ ਵੀਰ ਸਾਡੇ ਤੋਂ ਨਾਲ ਸਵੇਰ ਤੋਂ ਜੁੜੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿਹੜੇ ਵੀਰਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਦੀ ਆਪਸ਼ਨ ਦਬਾ ਲੈਣ, ਤਾਂ ਕਿ ਜਿਹੜੀਆਂ ਵੀ ਨਵੀਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚਦੀਆਂ ਕੀਤੀਆਂ। ਜਿਹੜਾ ਬਿਨਾਂ ਦਾ ਕਮੈਂਟ ਦਾ ਰਿਪਲਾਈ ਨਹੀਂ ਹੋਇਆ, ਉਹਨਾਂ ਤੋਂ ਵੀ ਅਸੀਂ ਮਾਫੀ ਦੇ ਜਾਚਕ ਹਾਂ। ਬਾਕੀ ਵੀਰੇ, ਇਹ ਮਾਝੇ ਵਿੱਚ ਪਿੰਡ ਮੀਆਂਪੁਰ, ਜ਼ਿਲ੍ਹਾ ਤਰਨਤਾਰਨ ਵਿੱਚ ਇਹ ਬਾਜੀ ਹੋਈ ਹੈ ਜੋ ਸਾਂਝੀ ਹੋਈ ਹੈ। ਬਾਕੀ ਨਾਮ ਵਾਲੀਆਂ ਪਰਚੀਆਂ ਤੁਹਾਡੇ ਨਾਲ ਥੋੜ੍ਹੇ ਟਾਈਮ ਤੱਕ ਸਾਂਝੀਆਂ ਕੀਤੀਆਂ ਜਾਣਗੀਆਂ। ਧੰਨਵਾਦ ਜੀ। ਬਾਕੀ ਜਿਹੜੇ ਵੀਰਾਂ ਦੇ ਕਮੈਂਟ ਵਧੀਆ ਉਹਨਾਂ ਦਾ ਧੰਨਵਾਦ। ਬਾਕੀ ਲਾਈਵ ਨੂੰ ਦੱਬ ਕੇ ਸਪੋਰਟ ਕਰੋ ਵੀਰੋ।